ਸਿੱਖ ਕੌਮ ਨੇ ਆਪਣੇ ਗੁਰੂ ਦੇ ਦਿੱਤੇ ਸਿਧਾਂਤ ਤੇ ਆਸ਼ੇ ਦੇ ਮੁਤਾਬਕ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਆ। ਇੱਥੇ ਜ਼ੁਲਮ ਦੇ ਖਿਲਾਫ ਲੜਾਈ ਲੜਨੀ ਆਪਣਾ ਫਰਜ਼ ਸਮਝਦੇ ਆ। ਤੋ ਇਸ ਕਰਕੇ ਇਸ ਕੌਮ ਦੀ ਇਸ ਬਿਰਤੀ ਨੂੰ ਲੈ ਕੇ ਇਹਦੇ ਤੇ ਹੱਲੇ ਬਹੁਤ ਹੁੰਦੇ ਆ। ਜਿਹੜੇ ਹਮਲਾਵਰ ਲੋਕ ਨੇ, ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਜੇ ਟੱਕਰ ਦੇਣੀ ਆ ਤੇ ਇਹਨਾਂ ਦੇ ਧਰਮ ਨੂੰ ਬਦਲੋ, ਧਰਮ ਨੂੰ ਖਤਮ ਕਰੋ ਤੇ ਇਹਨਾਂ ਦੇ ਧਾਰਮਿਕ ਸਥਾਨਾਂ ਨੂੰ ਜਿਹੜਾ ਕਿ ਉਹ ਢਾਹ ਢੇਰੀ ਕਰ ਦਿਓ। ਜਿਹੜਾ ਪਹਿਲਾ ਘੱਲੂਘਾਰਾ ਲਖਪਤ ਰਾਏ ਨੇ ਕੀਤਾ, ਉਸ ਤੋਂ ਬਾਅਦ ਅਬਦਾਲੀ ਨਾਲ ਲੜਾਈ ਹੁੰਦੀ ਆ, ਉਹ ਤੀਜਾ ਜਿਹੜਾ ਘੱਲੂਘਾਰਾ ਉਹ 84 ਜੂਨ ਦਾ। ਜਿਹੜਾ ਲਖਪਤ ਰਾਏ ਵੀ ਬਾਹਰੋਂ ਸੀਗਾ ਤੇ ਅਬਦਾਲੀ ਵੀ ਸਾਡਾ ਵਿਦੇਸ਼ੀ ਸੀ। ਤੋ ਇਹ ਜਿਹੜਾ 84 ਦਾ ਹੱਲਾ ਵਾ, ਇਹ ਆਪਣੇ ਆਪ ਦੇ ਵਿੱਚ ਇਸ ਕਰਕੇ ਬਹੁਤ ਜ਼ਿਆਦਾ ਦੁਖਦਾਈ ਹੈ ਕਿ ਸਾਡੇ ਹੀ ਦੇਸ਼ ਦੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਉਹ ਹਮਲਾ ਵੀ ਇਕੱਲੇ ਕਿਸੇ ਗੋਲੀਆਂ ਨਾਲ ਨਹੀਂ ਕੀਤਾ ਜਾਂ ਡੰਡਿਆਂ ਨਾਲ ਨਹੀਂ ਕੀਤਾ, ਉਹ ਤਾਂ ਟੈਂਕ ਤੋਪਾਂ ਨਾਲ ਕਰਤਾ। ਕਿ ਇੰਦਰਾ ਗਾਂਧੀ ਦੇਸ਼ ਦੇ ਅੰਦਰ ਸ਼ਿਕਸਤ ਖਾ ਬੈਠੀ, ਉਸ ਨੇ ਇਸ ਗੱਲ ਲਈ ਸੋਚਿਆ ਕਿ ਦੇਸ਼ ਦੇ ਅੰਦਰ ਇੱਕ ਫਿਰਕਾ ਬਹੁਤ ਛੋਟਾ ਵਾ, ਜਿਹੜਾ ਕਿ ਸਿੱਖ ਹੈ, ਜਿਹੜੇ ਥੋੜ੍ਹੇ ਨੇ, ਮੈਂ ਇਹਨਾਂ ਨੂੰ ਮਾਰ ਕੇ ਤੇ ਦੇਸ਼ ਦੇ ਲੋਕਾਂ ਨੂੰ ਇਹ ਗੱਲ ਦੱਸਾਂ ਕਿ ਤੁਹਾਨੂੰ ਮੈਂ ਬਚਾਉਣ ਵਾਸਤੇ ਉਹਨਾਂ ਨੂੰ ਮਾਰਿਆ ਤੇ ਉਹਨਾਂ ਨੂੰ ਢਾਇਆ। ਏਡਾ ਵੱਡਾ ਨੰਬਰ ਜਿਹੜਾ ਉਹਨੇ ਮਿੱਥ ਕੇ ਇਹ ਰਚਿਆ, ਇੱਕ ਨਫ਼ਰਤ ਪੈਦਾ ਕੀਤੀ, ਟਕਰਾਅ ਕੀਤਾ ਹਿੰਦੂ ਸਿੱਖ ਦਾ, ਜਦੋਂ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦਾ ਜਿਹੜੀ ਲੜਾਈ ਸੀ, ਹੱਕਾਂ ਦੀ ਲੜਾਈ ਸੀ, ਉਹ ਲੜਾਈ ਬਿਲਕੁਲ ਸਿੱਖੀ ਸਿਧਾਂਤਾਂ ਤੋਂ ਇੱਕ ਇੰਚ ਵੀ ਪਾਸੇ ਨਹੀਂ ਸੀ। ਜਨਰਲ ਬਰਾੜ ਜਦੋਂ ਦੱਸਦਾ ਨਾ, ਕਹਿੰਦਾ ਅਸੀਂ ਇਹ ਸੋਚਿਆ ਸੀ ਕਿ 2-4 ਘੰਟੇ ਦੇ ਵਿੱਚ ਅਸੀਂ ਗੱਲ ਰੋਕਾਂਗੇ, ਪਰ ਜਿਵੇਂ ਉਹ ਉਸ ਦੇ ਨਾਲ ਹੱਲ ਹੋਇਆ ਵਾਪਰਿਆ, ਉਹ ਆਪਣੇ ਆਪ ਦੇ ਵਿੱਚ history ਆ। ਕਿ ਇੱਕ 18 ਸਾਲ ਨੌਕਰੀ ਕਰਨ ਵਾਲੇ ਕੁਲਵਿੰਦਰ ਕੌਰ, ਜਿਹਨੇ ਕੰਗਨਾ ਰਣੌਤ ਜਿਹੜੀ ਕਿ MP ਬਣ ਚੁੱਕੀ ਆ, ਉਹਦਾ ਕੱਦ ਬਣ ਗਿਆ ਬਹੁਤ ਵੱਡਾ, ਵੱਡੀ ਲੀਡਰ ਆ, ਉਹਦੇ ਮੂੰਹ ਤੇ ਤਮਾਚਾ ਇਸ ਕਰਕੇ ਮਾਰਤਾ ਨਾ ਉਹਨੇ ਕਿਉਂਕਿ ਉਹਦੇ ਅੰਦਰ ਅਣਖ ਜਿਹੀ ਆਉਂਦੀ ਹੈ। ਕਾਲੇ ਪਾਣੀ ਦੇ ਵਿੱਚ ਸਾਰੀਆਂ ਸਾਰੀਆਂ ਉਮਰਾਂ ਜਿਹੜੀਆਂ ਦੀਵਾਨ ਸਿੰਘ ਕਾਲੇ ਪਾਣੀ 'ਚ ਰਿਹਾ, ਸਾਰੀ ਉਮਰ ਉਹਨਾਂ ਨੇ ਉੱਥੇ ਕੱਟੀ ਤੇ ਆਖਰੀ ਸਾਹ ਵੀ ਉਹਨਾਂ ਨੇ ਉੱਥੇ ਲਿਆ। ਕੀ ਉਹਨੇ ਠੇਕਾ ਲਿਆ ਸੀ ਕਿ ਉਹ 98% ਦੇ ਵਾਸਤੇ ਆਪਣੇ ਸਿਰ ਦੇ?
ਜੂਨ 84 ਦਾ ਉਹ ਕਾਲਾ ਦੌਰ ਜੋ ਹਰ ਸਾਲ ਆਉਂਦਿਆਂ ਹੀ ਉਹ ਜ਼ਖਮ ਦੁਬਾਰਾ ਫਿਰ ਹਰੇ ਕਰ ਜਾਂਦਾ। ਬਹੁਤੇ ਅਜਿਹੇ ਪਰਿਵਾਰ ਨੇ ਜਿਨ੍ਹਾਂ ਨੇ ਆਪਣਾ ਸਾਰਾ ਦਾ ਸਾਰਾ ਕੁਛ ਹੀ ਜਿਹੜਾ ਉਹਨਾਂ ਦਿਨਾਂ 'ਚ ਗਵਾ ਲਿਆ ਤੇ ਅੱਜ ਵੀ ਉਹ ਪਰਿਵਾਰ ਉਹੀ ਦੁੱਖ ਨੂੰ ਹੰਢਾਉਂਦੇ ਨੇ।
ਸਾਡੇ ਨਾਲ ਅੱਜ ਉਹ ਸ਼ਖਸੀਅਤ ਮੌਜੂਦ ਨੇ ਜਿਹੜੇ ਕਿ ਉਹਨਾਂ ਦਿਨਾਂ ਦੇ ਵਿੱਚ ਸੰਤਾਂ ਦੇ ਨਾਲ ਸੀ, ਜਿਨ੍ਹਾਂ ਨੇ ਉਹ ਸਾਰਾ ਕੁਝ ਆਪਣੇ ਅੱਖੀਂ ਦੇਖਿਆ, ਉਸ ਤੋਂ ਬਾਅਦ ਜੇਲ੍ਹਾਂ ਕੱਟੀਆਂ, ਸੰਘਰਸ਼ ਦਾ ਜਿਹੜਾ ਉਹ ਇੱਕ ਇੱਕ ਚੀਜ਼ ਆਪਣੇ ਪਿੰਡੇ ਤੇ ਹੰਢਾਈ। ਮਿਲਵਾਨੇ ਅੱਜ ਤੁਹਾਨੂੰ, ਸਾਡੇ ਨਾਲ ਅੱਜ ਮੌਜੂਦ ਨੇ ਐਸਜੀਪੀਸੀ ਦੇ ਸਾਬਕਾ ਜਨਰਲ ਸਕੱਤਰ ਸਰਦਾਰ ਗੁਰਚਰਨ ਸਿੰਘ ਗਰੇਵਾਲ ਜੀ, ਫੈਡਰੇਸ਼ਨ ਦੇ ਸੀਨੀਅਰ ਆਗੂ ਨੇ, ਤੇ ਗੱਲਬਾਤ ਕਰਦੇ ਹਾਂ ਉਹਨਾਂ ਤੋਂ ਹੀ, ਜਾਣਦੇ ਹਾਂ ਉਹਨਾਂ ਦਿਨਾਂ ਬਾਰੇ ਕੁਝ ਖਾਸ ਗੱਲਾਂ। ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰ, ਸਭ ਤੋਂ ਪਹਿਲਾਂ ਤਾਂ ਮੇਰਾ ਇਹੀ ਸਵਾਲ ਹੋਏਗਾ ਕਿ 84 ਦਾ ਉਹ ਵੇਲਾ, ਅੱਜ ਜਿਹੜੇ ਯੂਥ ਨੇ ਉਹ ਚੀਜ਼ ਨੂੰ ਹੰਢਾਇਆ ਨਹੀਂ, ਸਿਰਫ ਸੁਣਿਆ ਹੈ ਉਸ ਬਾਰੇ, ਤੇ ਸਭ ਤੋਂ ਪਹਿਲਾਂ ਤਾਂ ਕੁਝ ਕੁ ਤੁਹਾਡੀਆਂ ਹੱਡ ਬੀਤੀਆਂ, ਉਸ ਟਾਈਮ ਤੇ ਕੀ ਹੋਇਆ ਸੀ, ਇੱਕ ਛੋਟਾ ਜਿਹਾ ਜਿਹੜਾ ਉਹ ਵਰਤਾਂਤ ਸਾਨੂੰ ਜ਼ਰੂਰ ਦੱਸੋ।
ਦੇਖੋ, ਤੁਸੀਂ ਯੂਥ ਨਾਲ ਗੱਲ ਕੀਤੀ ਹੈ, 40 ਸਾਲ ਲੰਘ ਗਏ ਨੇ, ਬਹੁਤ ਸਾਰੇ ਨੌਜਵਾਨ ਜਿਹੜੇ ਆ ਉਸ ਤੋਂ ਬਾਅਦ ਜਨਮੇ, ਪਰ ਇੱਕ ਗੱਲ ਖਾਸ ਦੇਖਣ ਵਾਲੀ ਆ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜਨਮ ਨੂੰ, ਜਿਨ੍ਹਾਂ ਨੇ ਬੁਨਿਆਦ ਰੱਖੀ ਸਿੱਖੀ ਇਸ ਫਲਸਫੇ ਦੀ, ਉਹਨਾਂ ਦੇ 550 ਸਾਲ ਹੋ ਗਏ ਤੇ ਖਾਲਸੇ ਦੇ ਜਨਮ ਨੂੰ 325 ਸਾਲ ਹੋ ਗਏ ਨੇ। ਦੁਨੀਆ ਦੇ ਅੰਦਰ ਸਭ ਤੋਂ ਯੰਗੈਸਟ ਜੇ ਕੋਈ ਧਰਮ ਹੈ, ਉਹ sikh ਧਰਮ ਹੈ। ਤੇ ਇਸ 325 ਸਾਲ ਦੇ ਅੰਦਰ ਜਦੋਂ 1699 ਦੀ ਵਿਸਾਖੀ ਨੂੰ ਖਾਲਸੇ ਦੀ ਸਾਜਨਾ ਕੀਤੀ ਹੈ, ਜਿਹੜਾ ਖਾਲਸੇ ਦਾ ਕਨਸੈਪਟ ਸੀ ਉਸ ਨੂੰ ਲੈ ਕੇ ਦੁਨੀਆ ਦੇ ਅੰਦਰ ਬਹੁਤ ਵੱਡੀ ਜਗ੍ਹਾ ਪ੍ਰਾਪਤ ਕੀਤੀ ਹੈ। ਬੜੇ ਧਰਮ ਨੇ, ਬਹੁਤ ਲੰਬੇ ਸਮੇਂ ਤੋਂ ਧਰਮ ਕੰਮ ਕਰ ਰਹੇ ਨੇ, ਦੁਨੀਆ ਦੇ ਅੰਦਰ ਵੱਡੇ ਫੈਲੇ ਧਰਮ ਨੇ, ਪਰ ਜਿੰਨੇ ਥੋੜ੍ਹੇ ਸਮੇਂ ਦੇ ਵਿੱਚ ਤੇ ਘੱਟ ਗਿਣਤੀ 'ਚ sikh ਕੌਮ ਨੇ ਆਪਣੇ ਗੁਰੂ ਦੇ ਦਿੱਤੇ ਸਿਧਾਂਤ ਤੇ ਆਸ਼ੇ ਦੇ ਮੁਤਾਬਕ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਆ, ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ ਤੇ ਦੁਨੀਆ ਅੱਜ ਉਹਨੂੰ ਸਨਮਾਨ ਵੀ ਦਿੰਦੀ ਹੈ। ਚਾਹੇ ਰਾਜ ਦੇ ਤੌਰ ਤੇ ਲਾ ਲਓ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ, ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਹੈ, ਸਾਡੇ ਫੌਜੀ ਜਰਨੈਲ ਲਾ ਲਓ, ਉਹਨਾਂ ਦੀ ਅੱਜ ਦੁਨੀਆ ਦੇ ਅੰਦਰ ਇੱਕ ਸਨਮਾਨ ਹੈ। ਤੇ ਜ਼ੁਲਮ ਦੇ ਖਿਲਾਫ ਜਿਹੜੀ ਲੜਾਈ ਆ ਉਸ ਦੇ ਵਿੱਚ ਵੀ ਇਹ ਗੱਲ ਪੱਕੀ ਤੌਰ ਤੇ ਜਾਣੀ ਜਾਂਦੀ ਆ ਕਿ ਇੱਥੇ ਸਵਾਰਥ ਨਹੀਂ ਹੁੰਦਾ, ਇੱਥੇ ਜ਼ੁਲਮ ਦੇ ਖਿਲਾਫ ਲੜਾਈ ਲੜਨੀ ਆਪਣਾ ਫਰਜ਼ ਸਮਝਦੇ ਆ। ਸੋ ਇਸ ਕਰਕੇ ਇਸ ਕੌਮ ਦੀ ਇਸ ਬਿਰਤੀ ਨੂੰ ਲੈ ਕੇ ਇਹਦੇ ਤੇ ਹੱਲੇ ਬਹੁਤ ਹੁੰਦੇ ਆ ਤੇ ਕਿਉਂਕਿ ਇਹਦੀ ਸੱਚਾਈ ਆ, ਇਹ ਅੜਦੇ ਨੇ, ਇਹ ਜ਼ੁਲਮ ਦੇ ਖਿਲਾਫ ਡਰਦੇ ਨੇ, ਤਾਂ ਫਿਰ ਇਹਨਾਂ ਤੇ ਹਮਲੇ ਵੀ ਹੁੰਦੇ ਆ। ਸੋ ਹਮਲਾ ਇਹ ਜਿਹੜਾ ਪਿਛਲੇ ਸਮੇਂ ਦੇ ਵਿੱਚ ਬਹੁਤ ਵਾਰ ਹੋਇਆ, ਉਹ ਇਹ ਗੱਲ ਜਾਣੀ ਜਾਂਦੀ ਆ ਕਿ ਜਿਹੜੇ sikh ਨੇ ਆਪਣੇ ਗੁਰੂ ਧਾਮਾਂ ਤੋਂ ਇੱਕ ਸ਼ਕਤੀ ਲੈਂਦੇ ਨੇ, ਉੱਥੋਂ ਉੱਥੇ ਇਕੱਠੇ ਹੁੰਦੇ ਨੇ, ਉੱਥੇ ਇੱਕ ਮਤਾ ਪਾਉਂਦੇ ਨੇ, ਉੱਥੋਂ ਸ਼ਕਤੀ ਪ੍ਰਾਪਤ ਕਰਦੇ ਨੇ। ਤੇ ਜਿਹੜੇ ਹਮਲਾਵਰ ਲੋਕ ਨੇ ਜਾਂ sikh ਵਿਰੋਧੀ ਨੇ ਜਾਂ ਸਮੇਂ-ਸਮੇਂ ਦੇ ਸ਼ਾਸਕ ਆਏ, ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਜੇ ਟੱਕਰ ਦੇਣੀ ਆ ਤੇ ਇਹਨਾਂ ਦੇ ਧਰਮ ਨੂੰ ਬਦਲੋ, ਧਰਮ ਨੂੰ ਖਤਮ ਕਰੋ ਤੇ ਇਹਨਾਂ ਦੇ ਧਾਰਮਿਕ ਸਥਾਨਾਂ ਨੂੰ ਜਿਹੜਾ ਕਿ ਉਹ ਢਾਹ ਢੇਰੀ ਕਰ ਦਿਓ। ਤੋ ਇਸ ਕਰਕੇ ਸਾਡੇ ਧਾਰਮਿਕ ਸਥਾਨਾਂ ਤੇ ਵੀ ਬਹੁਤ ਸਾਰੇ ਵਾਰ ਹੋਏ।
ਸੋ ਸਿੱਖਾਂ ਦੇ ਵਿੱਚ ਅਸੀਂ ਇਹ ਗਿਣ ਲਈਏ ਕਿ ਜਿਹੜਾ ਪਹਿਲਾ ਘੱਲੂਘਾਰਾ ਲਖਪਤ ਰਾਏ ਨੇ ਕੀਤਾ, ਜਿਹਦੇ 'ਚ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਸਿੱਖ ਬੀਬੀਆਂ, ਬੱਚੇ ਜਿਹੜੇ ਆ, ਉਹ ਬਹੁਤ ਨੁਕਸਾਨ ਹੋਇਆ, ਬੜਾ ਸੀਗਾ। ਉਸ ਤੋਂ ਬਾਅਦ ਅਬਦਾਲੀ ਨਾਲ ਲੜਾਈ ਹੁੰਦੀ ਆ। ਅਬਦਾਲੀ ਨੇ ਇੰਨੇ ਹੱਲੇ ਦੇਸ਼ ਤੇ ਆਏ, ਜੇ ਅਬਦਾਲੀ ਨੂੰ ਭਜਾਇਆ ਜਾਂ ਉਹਨੂੰ ਕਿਸੇ ਤਰ੍ਹਾਂ ਦਾ ਉਹਦੇ ਨੱਕ 'ਚ ਨਕੇਲ ਪਾਈ, ਜਾਂ ਉਹਦੇ ਤੋਂ ਜਿਹੜੀਆਂ ਅਸੀਂ ਇਤਿਹਾਸ ਦੇ ਵਿੱਚ ਜਾਣਦੇ ਹਾਂ ਕਿ ਬਹੂ ਬੇਟੀਆਂ, ਇੱਥੋਂ ਦਾ ਮਾਲ ਸਵਾਬ ਜਿਹੜਾ ਦੇਸ਼ ਦਾ ਲੁੱਟ ਕੇ ਲੈ ਕੇ ਜਾਂਦਾ ਸੀ, ਉਹਦਾ ਮੂੰਹ ਪੈ ਗਿਆ ਸੀ। ਉਸ ਨੂੰ ਜੇ ਟੱਕਰ ਦਿੰਦੇ ਸੀ, ਸਿਰਫ ਸਿੱਖ ਹੀ ਦਿੰਦੇ ਸੀ। ਉਹ ਜਾਂਦਾ ਸੀ ਤੇ ਵਾਪਸੀ ਆਉਂਦੇ ਉਹਨੂੰ ਸਬਕ ਸਿਖਾਉਂਦੇ ਸੀ। ਉੱਥੇ ਕਹਿੰਦੇ ਆ ਨਾ, ਕਹਿੰਦੇ 12 ਵਜੇ ਵਾਲੀ ਗੱਲ ਜਿਹੜੀ ਸਿੱਖ ਜਿਹੜੇ ਉਹਨੂੰ ਦੱਸਦੇ ਸੀ।
ਜੀ ਜੀ ਜੀ
ਸਿੱਖਾਂ ਦੀ ਇੱਕ ਜਿਹੜੀ ਇਹ ਕਹਿ ਲਓ ਵੀ ਇੱਕ ਕਮਾਂਡੋ ਇੱਕ ਮਿਸ਼ਨ ਹੁੰਦਾ ਸੀ, ਉਹ ਇਹ ਗੱਲ ਹੁੰਦੀ ਸੀ। ਉਸ ਸਮੇਂ ਦੀਆਂ ਇਹ ਸਾਰੀਆਂ ਗੱਲਾਂ ਨੇ। ਉਹ ਉਹਨਾਂ ਨੇ ਇਹ ਹੋਏ ਤੇ ਉਸ ਤੋਂ ਬਾਅਦ ਅਸੀਂ ਸਮਝ ਲਈਏ ਕਿ ਇੱਕ ਦੇਸ਼ ਦੀ ਵੰਡ ਦੇ ਸਮੇਂ 'ਚ ਸਿੱਖਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਬਿਲਕੁਲ।
ਉਹ ਪਰ ਜਿਹੜਾ ਅਸੀਂ ਇਤਿਹਾਸਕ ਤੌਰ ਤੇ ਕਹਿੰਦੇ ਆ ਹੱਲਾ ਜਿਹੜਾ, ਉਹ ਤੀਜਾ ਜਿਹੜਾ ਘੱਲੂਘਾਰਾ ਉਹ 84 ਜੂਨ ਦਾ ਵਾ। ਭਾਵੇਂ ਇੱਕ 1955 ਵੇਲੇ ਵੀ ਇੱਕ ਹੱਲਾ ਕੀਤਾ ਗਿਆ, ਪਰ ਇਸ ਤਰ੍ਹਾਂ ਦਾ ਨਹੀਂ ਸੀਗਾ। ਫੌਜ ਅੰਦਰ ਵੜੀ ਸੀ, ਪੁਲਿਸ ਅੰਦਰ ਵੜੀ ਸੀ, ਗ੍ਰਿਫਤਾਰੀਆਂ ਵੀ ਹੋਈਆਂ ਸੀ, ਸ਼ਹਾਦਤਾਂ ਵੀ ਹੋਈਆਂ ਸੀ। ਪਰ ਜਿਹੜਾ ਇਹ ਹੱਲਾ ਹੋਇਆ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਦੁਨੀਆ ਦੇ ਅੰਦਰ ਜਿਹਨੂੰ ਸਰਕਾਰ ਨੇ ਇੱਕ ਬਲੂ ਸਟਾਰ ਦਾ ਨਾਮ ਦਿੱਤਾ, ਇਹ ਇਸ ਨਾਂ ਦੇ ਨਾਲ ਜਾਣਿਆ ਜਾਂਦਾ।
ਜੀ।
ਪਰ ਇਹ ਗੱਲ ਦਾ ਫਰਕ ਜਿਹੜਾ ਵਾ ਉਹ ਇਹ ਸੀ ਕਿ ਜਿਹੜਾ ਲਖਪਤ ਰਾਏ ਵੀ ਬਾਹਰੋਂ ਸੀਗਾ ਤੇ ਅਬਦਾਲੀ ਵੀ ਸਾਡਾ ਵਿਦੇਸ਼ੀ ਸੀਗਾ। ਇਹ ਜਿਹੜਾ 84 ਦਾ ਹੱਲਾ, ਇਸ ਹੱਲੇ ਦਾ ਦੁੱਖ ਇਸ ਕਰਕੇ ਵੱਡਾ ਹੈ ਕਿ ਜਿਸ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਕੋਈ ਦੂਰ ਦੀ ਗੱਲ ਨਹੀਂ ਕਿ ਇਹੀ ਇੰਦਰਾ ਗਾਂਧੀ ਦੇ ਜਿਹੜੇ ਬਾਪ ਸੀਗੇ, ਨਹਿਰੂ ਹੋਣੀ ਜਾਂ ਗਾਂਧੀ ਜਾਂ ਕੋਈ ਹੋਰ ਜਿੰਨੇ ਮਾਲਵੀਆ ਫਲਾਨੇ ਫਲਾਨੇ, ਉਹਨਾਂ ਨੇ ਇਹ ਸਾਰਾ ਕੁਝ ਅੱਖੀਂ ਦੇਖਿਆ ਕਿ ਕਿਵੇਂ ਸਿੱਖਾਂ ਨੇ 2% ਹੁੰਦਿਆਂ ਹੋਇਆਂ ਦੇਸ਼ ਦੀ ਆਜ਼ਾਦੀ ਲਈ ਬਹੁਤ ਕੰਮ ਕੀਤਾ। ਬਹੁਤ ਵੱਡੀ ਗੱਲ ਹੈ, ਇਤਿਹਾਸ 'ਚ ਉੱਕਰੀ ਹੋਈ ਗੱਲ ਹੈ। ਇਹ ਕੋਈ ਮੇਰੇ ਵੱਲੋਂ ਕਹੀ ਜਾਂ ਕਿਸੇ ਢਾਡੀ ਵੱਲੋਂ ਉਕਸਾ ਕੇ ਵਾਰ ਗਾਈ ਨਹੀਂ ਗਈ। ਜਦੋਂ 1922 ਦੇ ਵਿੱਚ ਕੀ ਨਾ ਮੋਰਚਾ ਜਿੱਤਦੇ ਆ ਗੁਰਦੁਆਰਾ ਸੁਧਾਰ ਲਹਿਰ ਦਾ, ਤੇ ਅੰਗਰੇਜ਼ ਨੂੰ ਇਸ ਗੱਲ ਲਈ ਨਿਉਣਾ ਪਿਆ ਤੇ ਅੰਗਰੇਜ਼ ਨੇ ਚਾਬੀਆਂ ਦਿੱਤੀਆਂ। ਉਹ ਇਹਨਾਂ ਸਾਰਿਆਂ ਨੇ ਆ ਕੇ ਦੇਖਿਆ ਵੀ ਸਿੱਖਾਂ ਨੇ ਬਹੁਤ ਵੱਡਾ ਇੱਕ ਜਿਵੇਂ ਕਹਿੰਦੇ ਨੇ ਮੋਰਚਾ ਜਿੱਤਿਆ, ਤੇ ਆ ਕੇ ਇਹਨਾਂ ਨੇ ਕਿਹਾ ਕਿ ਸਿੱਖਾਂ ਨੇ ਦੇਸ਼ ਦੀ ਆਜ਼ਾਦੀ ਦੀ ਪਹਿਲੀ ਲੜਾਈ ਜਿੱਤ ਲਈ। ਇਹ ਵੀ ਉਹਨਾਂ ਨੇ ਕਿਹਾ ਕਿ ਜੀ ਹੁਣ ਅਸੀਂ ਇਹ ਬੇਨਤੀ ਕਰਦੇ ਹਾਂ ਸਿੱਖਾਂ ਨੂੰ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਲੜਾਈ ਲੜਨ ਵਾਲੀ ਕੌਮ ਹੈ, ਵੀ ਇਹ ਅਸੀਂ ਇਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਸਾਰਾ ਦੇਸ਼ ਜਿਹੜਾ ਵਾ ਉਹ ਗੁਰਦੁਆਰਾ ਵਾ ਤੇ ਸਿੱਖਾਂ ਨੇ ਉਹ ਗੁਰਦੁਆਰੇ ਨੂੰ ਆਜ਼ਾਦ ਕਰਾਉਣਾ। ਇਹ ਸਿੱਖਾਂ ਨੂੰ ਉਹਨਾਂ ਨੇ ਜਿਵੇਂ ਕਹਿੰਦੇ ਨਾ ਵੀ ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ, ਪਰ ਮੈਂ ਕਹਿੰਦਾ ਆਮ ਪੰਜਾਬੀ ਵਾਲੇ ਫੂਕ ਛਕਾਉਣ ਵਾਲੀ ਗੱਲ ਕੀਤੀ, ਪਰ ਸਿੱਖ ਆਪਣੇ ਆਪ ਦੇ ਵਿੱਚ ਆਪਣੇ ਗੁਰੂ ਦੇ ਦਿੱਤੇ ਮਾਰਗ ਤੇ ਚੱਲਦੇ ਸੀ। ਤੋ ਇਹ ਜਿਹੜਾ 84 ਦਾ ਹੱਲਾ ਵਾ, ਇਹ ਆਪਣੇ ਆਪ ਦੇ ਵਿੱਚ ਇਸ ਕਰਕੇ ਬਹੁਤ ਜ਼ਿਆਦਾ ਦੁਖਦਾਈ ਹੈ ਕਿ ਸਾਡੇ ਹੀ ਇਹ ਕਹਿੰਦੇ ਹੁੰਦੇ ਆ ਦੇਸ਼ ਦੇ ਦਰਬਾਰ ਸਾਹਿਬ ਤੇ, ਜਿਹੜੇ ਦਰਬਾਰ ਸਾਹਿਬ ਜਿਸ ਸਥਾਨ ਤੇ, ਮੈਂ ਕਿਸੇ ਧਰਮ ਨੂੰ ਨੀਵਾਂ ਨਹੀਂ ਦਿਖਾਉਂਦਾ, ਨਾ ਮੈਂ ਤੇ ਟਿੱਪਣੀ ਕਰਦਾ, ਕੋਈ ਧਰਮ ਆਪਣੇ ਤੌਰ ਤੇ ਕੀ ਕਰਦਾ ਕੀ ਨਹੀਂ ਕਰਦਾ, ਕੋਈ ਦਲਿਤ ਨੂੰ ਨਹੀਂ ਜਾਣ ਦਿੰਦਾ, ਕੋਈ ਔਰਤ ਨੂੰ ਨਹੀਂ ਜਾਣ ਦਿੰਦਾ, ਕੋਈ ਦੂਜੇ ਧਰਮ ਦੇ ਨੂੰ ਨਹੀਂ ਜਾਣ ਦਿੰਦਾ, ਪਰ ਇੱਕ ਦੁਨੀਆ ਦੇ ਅੰਦਰ ਐਸਾ ਮੁਕੱਦਸ ਸਥਾਨ ਹੈ, ਗੁਰੂ ਦਾ ਸਿਧਾਂਤ ਹੈ ਕਿ ਚਾਰ ਦਰਵਾਜ਼ੇ, ਚਾਰ ਵਰਨ ਨੇ, ਕੋਈ ਵੀ ਉੱਥੇ ਆ ਸਕਦਾ, ਹਰ ਬੰਦਾ ਮੰਨ ਲਓ ਉੱਥੇ ਆ ਕੇ ਨਤਮਸਤਕ ਹੁੰਦਾ ਤੇ ਗੁਰੂ ਤੋਂ ਅਸੀਸ ਵੀ ਪ੍ਰਾਪਤ ਕਰਦਾ ਤੇ ਇੱਕ ਸ਼ਾਂਤੀ ਤੇ ਸਕੂਨ ਵੀ ਪ੍ਰਾਪਤ ਕਰਦਾ।
ਬਿਲਕੁਲ।
ਸੋ ਇੱਕ ਐਸਾ ਜਿਹੜਾ ਡਿਠੜੇ ਸਭੇ ਥਾਮ ਦੀ ਆਪਾਂ ਗੱਲ ਕਰਦੇ ਹਾਂ, ਉਸ ਤੇ ਮੰਨ ਲਓ ਹਮਲਾ ਕੀਤਾ।
ਬਿਲਕੁਲ ਬਿਲਕੁਲ।
ਉਹ ਹਮਲਾ ਵੀ ਇਕੱਲੇ ਕਿਸੇ ਗੋਲੀਆਂ ਨਾਲ ਨਹੀਂ ਕੀਤਾ ਜਾਂ ਡੰਡਿਆਂ ਨਾਲ ਨਹੀਂ ਕੀਤਾ, ਉਹ ਤਾਂ ਟੈਂਕ ਤੋਪਾਂ ਨਾਲ ਕਰਤਾ। ਇਹ ਆਮ ਤੌਰ ਤੇ ਪਿੱਛੇ ਜੇ ਗੱਲ ਸੀਗੀ ਕਿ ਅਚਾਨਕ ਵਾਪਰੀ ਘਟਨਾ ਜੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਉੱਥੇ ਚਲੇ ਗਏ, ਇਸ ਕਰਕੇ ਹਮਲਾ ਹੋ ਗਿਆ। ਨਹੀਂ, ਇਹ ਸਾਰਾ ਕੁਝ ਇੱਕ ਮੈਨੇਜ ਸੀਗਾ। ਹੁਣ ਤਾਂ ਗੱਲਾਂ ਵੀ ਕਲੀਅਰ ਹੋ ਗਈਆਂ ਕਿ ਇੰਦਰਾ ਗਾਂਧੀ ਨੇ ਇਸ ਹੱਲੇ ਤੋਂ ਪਹਿਲਾਂ ਇੰਗਲੈਂਡ ਨਾਲ ਦੀ ਰਾਣੀ ਜਿਹੜੀ ਸੀ ਉਹਦੇ ਨਾਲ ਵੀ, ਮਾਰਗਰੇਟ ਥੈਚਰ ਨਾਲ ਵੀ ਗੱਲ ਕੀਤੀ ਸੀ, ਹੋਰ ਦੇਸ਼ਾਂ ਨਾਲ ਵੀ ਇਹਨਾਂ ਨੇ ਗੱਲ ਕੀਤੀ ਸੀ, ਉਹਨਾਂ ਨਾਲ ਸਹਿਮਤੀ ਲਈ ਸੀ ਇਸ ਗੱਲ ਦੀ, ਰਸ਼ੀਆ ਨਾਲ ਵੀ ਇਹਨਾਂ ਨੇ ਗੱਲ ਕੀਤੀ।
ਵਿੱਚ ਜੇ ਇਹ ਵੀ ਗੱਲ ਆਉਂਦੀ ਹੈ ਸਾਹਮਣੇ ਕਿ ਇੱਕ ਮਾਡਲ ਵੀ ਤਿਆਰ ਕੀਤਾ ਗਿਆ ਜਿਹਦੇ ਤੇ ਪ੍ਰੈਕਟਿਸ ਹੋਈ ਸੀ ਸਾਰੀ।
ਹਾਂ, ਮੈਂ ਉਹ ਦੱਸਦਾ ਕੇ ਸੁੰਦਰ ਜੀ ਜਿਹੜਾ ਦੇਸ਼ ਦਾ ਜਰਨੈਲ ਆ, ਉਹ ਇਹ ਆਪਣੀ ਕਿਤਾਬ ਦੇ ਵਿੱਚ ਲਿਖਦਾ ਕਿ ਇਹ 18 ਮਹੀਨੇ ਪਹਿਲਾਂ ਇਹ ਸਾਰਾ ਕੁਝ ਮਾਡਲ ਜਿਹੜਾ ਬਣਾਇਆ ਸੀ ਉਹਦੀ ਰਿਹਰਸਲ ਹੋ ਗਈ ਸੀ। ਤੋ ਮਤਲਬ ਇਹ ਗੱਲ ਦੇਖਣ ਵਾਲੀ ਆ ਕਿ ਇਸ ਦੇਸ਼ ਦੇ ਉਹਨਾਂ ਲੋਕਾਂ ਦੇ ਧਾਰਮਿਕ ਉਸ ਸਥਾਨ ਤੇ ਜਿਹੜਾ ਹਮਲਾ ਕਰਨਾ ਤੇ ਇਸ ਤਰ੍ਹਾਂ ਦਾ ਹਮਲਾ ਕਰਨਾ, ਜਿਹੜਾ ਘੱਲੂਘਾਰਾ ਨਾ, ਇਹਦਾ ਅਰਥ ਇਹ ਹੈ ਕਿ ਉਹ ਤੁਹਾਨੂੰ ਤੁਹਾਡੀ ਨਸਲਕੁਸ਼ੀ ਕਰਨੀ, ਤੁਹਾਨੂੰ ਮਤਲਬ ਦਰੜ ਦੇਣਾ, ਇਹ ਘੱਲੂਘਾਰੇ ਦੇ ਅਸਲੀ ਅਰਥ ਇਹ ਨੇ। ਸੋ ਇਹ ਜਿਹੜਾ ਘੱਲੂਘਾਰਾ ਹੋਇਆ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਦੁਖਦਾਈ ਸੀ। ਤੋ ਇਹ ਇੱਥੇ ਇਹ ਜਿਹੜੇ ਉਹਨਾਂ ਦਿਨਾਂ ਦੇ ਵਿੱਚ, ਚਲੋ ਸਾਡੀ ਕਿਉਂਕਿ ਅਸੀਂ ਹਲੇ ਪੜ੍ਹਦੇ ਸੀ ਤੇ ਮੈਂ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦਾ ਸਟੂਡੈਂਟ ਸੀ, ਸੰਤਾਂ ਦੀ ਉਸ ਮੁਹਿੰਮ ਦੇ ਵਿੱਚ ਅਸੀਂ ਸ਼ਾਮਲ ਸੀ। ਜਦੋਂ ਅਸੀਂ ਜਾਂਦੇ ਸੀ ਤੇ ਉੱਥੇ ਕਿਹਾ ਜਾਂਦਾ ਸੀ ਕਿ ਜੇ ਹਮਲਾ ਹੁੰਦਾ ਤਾਂ ਤੁਸੀਂ ਇੱਥੇ ਆਉਣਾ, ਤੇ 1 ਤਰੀਕ ਦੀ ਗੋਲੀ ਚੱਲਦੀ ਆ ਜਦੋਂ 1 ਜੂਨ ਦੀ, ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਅਸੀਂ 2 ਤਰੀਕ ਨੂੰ ਆਏ, ਕਰਫਿਊ ਲੱਗਾ ਸੀ, ਬਹੁਤ ਜ਼ੋਰ ਮਾਰ ਕੇ ਅਸੀਂ ਅੰਦਰ ਗਏ। 3 ਤਰੀਕ ਨੂੰ ਪਤਾ ਲੱਗ ਗਿਆ ਕਿ ਹਮਲਾ ਹੋ ਜਾਣਾ, ਕਿਉਂਕਿ 3 ਤਰੀਕ ਨੂੰ ਜਿੰਨੇ ਵੀ ਮੋਰਚੇ ਸੀ ਆਲੇ ਦੁਆਲੇ ਦਰਬਾਰ ਸਾਹਿਬ ਦੇ, ਉੱਥੇ ਫੌਜ ਨੇ ਉਹ ਜਗ੍ਹਾ ਲੈ ਲਈ ਸੀ। ਤੇ ਇਹ ਗੱਲ ਕਨਫਰਮ ਹੋ ਗਈ ਸੀ ਕਿ 3 ਤਰੀਕ ਨੂੰ ਵੀ 4 ਨੂੰ ਫੌਜ ਨੇ ਸਾਂਭ ਲਿਆ ਤੇ ਹਮਲਾ ਕਰਨਾ। ਤੇ ਇਸ ਗੱਲ ਦਾ ਸੋਚ ਸ਼ਾਇਦ ਨਹੀਂ ਸੀ ਕਿ ਅੰਦਰ ਟੈਂਕ ਵੜਨਗੇ ਜਾਂ ਹੋਰ ਕਰਨਗੇ, ਵੀ ਉਹ ਲੜਾਈ ਆਪਣੇ ਤੌਰ ਤੇ ਆਰੰਭ ਕਰਨਗੇ ਜਾਂ ਜੋ ਵੀ ਹੈਗਾ ਸੀ।
ਹੂੰ ਹੂੰ ਹੂੰ।
ਪਰ ਉਹ ਸਾਰਾ ਕੁਝ ਇੱਕ ਮੈਨੇਜ ਸੀਗਾ। ਉਦੋਂ ਮੀਡੀਆ ਨੂੰ ਬਿਲਕੁਲ ਜਾਮ ਕਰ ਦਿੱਤਾ ਗਿਆ, ਪੰਜਾਬ ਸਾਰਾ ਜਾਮ ਹੋ ਗਿਆ। ਈਵਨ ਕਿ ਜਿੰਨੇ ਪੱਤਰਕਾਰ ਸੀ ਉਹਨਾਂ ਨੂੰ ਪੰਜਾਬ ਤੋਂ ਬਾਹਰ ਜਾਣ ਦੇ ਆਰਡਰ ਦੇ ਦਿੱਤੇ ਗਏ। ਬੜੀਆਂ ਸਾਰੀਆਂ ਉਸ ਸਮੇਂ ਦੀਆਂ ਘਟਨਾਵਾਂ ਨੇ। ਉਹ ਚੀਜ਼ ਆਪਣੇ ਆਪ ਦੇ ਵਿੱਚ ਬੜੀ ਦੁਖਦਾਈ ਹੈ ਕਿ ਤੁਸੀਂ ਇਹ ਸਿੱਖਾਂ ਨੂੰ ਮਾਰਨ ਵਾਸਤੇ। ਉਹਦੀ ਮੈਂ ਤੁਹਾਨੂੰ ਦੋ ਗੱਲਾਂ ਜਿਹੜੀਆਂ ਦੱਸਣੀਆਂ ਚਾਹੁੰਦਾ ਕਿ ਇੰਦਰਾ ਗਾਂਧੀ ਦੇਸ਼ ਦੇ ਅੰਦਰ ਸ਼ਿਕਸਤ ਖਾ ਬੈਠੀ ਸੀ।
ਜੀ ਜੀ ਬਿਲਕੁਲ।
ਉਹਨੇ ਜਦੋਂ ਐਮਰਜੈਂਸੀ ਲਾਈ ਤੇ ਫਿਰ ਜਿਹੜਾ ਮੋਰਚਾ ਲੱਗਿਆ ਐਮਰਜੈਂਸੀ ਦਾ, ਉਹਦੇ 'ਚ ਸਿੱਖਾਂ ਦਾ ਵੱਡਾ ਰੋਲ ਸੀਗਾ ਤੇ ਐਮਰਜੈਂਸੀ 'ਚ ਉਹ ਫੇਲ ਹੋ ਗਈ, ਉਹਨੂੰ ਇੱਕ ਆਮ ਇੱਕ ਮਤਲਬ ਹਾਰ 'ਚ ਹਾਰ ਗਈ, ਉਹ ਰਾਜਨੀਤਿਕ ਤੌਰ ਤੇ ਵੀ ਹਾਰ ਗਈ ਤੇ ਲੋਕਾਂ ਦੇ ਵਿੱਚੋਂ ਵੀ ਹਾਰ ਗਈ। ਵਿਰੋਧ ਬਹੁਤ ਵੱਡਾ ਹੋਇਆ, ਭਾਵੇਂ ਕਿ ਉਹ ਇੱਕ ਬੜੀ ਕਰੂਅਲ ਤੇ ਆਪਣੇ ਆਪ ਨੂੰ ਆਇਰਨ ਲੇਡੀ ਬੋਲਦੀ ਸੀ ਉਹ। ਉਸ ਨੇ ਇਸ ਗੱਲ ਲਈ ਸੋਚਿਆ ਕਿ ਦੇਸ਼ ਦੇ ਅੰਦਰ ਇੱਕ ਫਿਰਕਾ ਬਹੁਤ ਛੋਟਾ ਵਾ, ਜਿਹੜਾ ਕਿ ਸਿੱਖ ਹੈ, ਜਿਹੜੇ ਥੋੜ੍ਹੇ ਨੇ, ਮੈਂ ਇਹਨਾਂ ਨੂੰ ਮਾਰ ਕੇ ਤੇ ਦੇਸ਼ ਦੇ ਲੋਕਾਂ ਨੂੰ ਇਹ ਗੱਲ ਦੱਸਾਂ ਕਿ ਤੁਹਾਨੂੰ ਮੈਂ ਬਚਾਉਣ ਵਾਸਤੇ ਉਹਨਾਂ ਨੂੰ ਮਾਰਿਆ ਤੇ ਉਹਨਾਂ ਨੂੰ ਢਾਇਆ। ਏਡਾ ਵੱਡਾ ਨੰਬਰ ਜਿਹੜਾ ਉਹਨੇ ਮਿੱਥ ਕੇ ਇਹ ਰਚਿਆ। ਉਸ ਤੋਂ ਪਹਿਲਾਂ ਇੱਕ ਨਫ਼ਰਤ ਪੈਦਾ ਕੀਤੀ ਗਈ, ਏਸ਼ੀਅਨ ਖੇਡਾਂ ਹੋ ਗਈਆਂ, ਹੋਰ ਇਸ ਤਰ੍ਹਾਂ ਦੀਆਂ ਗੱਲਾਂ ਹੋ ਗਈਆਂ। ਸਿੱਖਾਂ ਦੇ ਖਿਲਾਫ ਇੱਕ ਇੱਥੇ ਮੀਡੀਆ ਸੈਂਟਰ ਸੀ, ਉਸ ਨੇ ਇੱਕ ਨਫ਼ਰਤ ਪੈਦਾ ਕੀਤੀ, ਟਕਰਾਅ ਕੀਤਾ ਹਿੰਦੂ ਸਿੱਖ ਦਾ, ਜਦੋਂ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜਿਹੜੀ ਲੜਾਈ ਸੀ, ਹੱਕਾਂ ਦੀ ਲੜਾਈ ਸੀ, ਉਹ ਲੜਾਈ ਬਿਲਕੁਲ ਸਿੱਖੀ ਸਿਧਾਂਤਾਂ ਤੋਂ ਇੱਕ ਇੰਚ ਵੀ ਪਾਸੇ ਨਹੀਂ ਸੀ, ਕਿਉਂਕਿ ਸਿੱਖ ਫਲਸਫਾ ਕਿਸੇ ਧਰਮ ਦੇ ਖਿਲਾਫ ਨਹੀਂ ਹੈ। ਸਿੱਖ ਫਲਸਫਾ ਜ਼ੁਲਮ ਦੇ ਖਿਲਾਫ ਆ ਤੇ ਜਾਬਰ ਦੇ ਖਿਲਾਫ ਆ, ਉਸ ਤੰਤਰ ਦੇ ਖਿਲਾਫ ਆ ਜਿਹੜਾ ਇੱਕ ਐਸਾ ਰਾਜ ਦਿੰਦਾ ਜਿਹਦੇ ਵਿੱਚ ਜ਼ੁਲਮ ਕਰਦਾ। ਤੋ ਇਹ ਇਸ ਕਰਕੇ ਉੱਥੇ ਇੱਕ ਨਫ਼ਰਤ ਫੈਲਾਈ ਗਈ, ਹਾਲਾਤ ਪੈਦਾ ਕੀਤੇ ਗਏ। ਤਾਂ ਉਸ ਤੋਂ ਬਾਅਦ ਇਹ ਜਿਹੜਾ 4 ਜੂਨ ਵਾਲਾ, ਉਹ ਵੀ ਦਿਨ ਉਹ ਚੁਣਿਆ ਗਿਆ ਜਦੋਂ ਕਿ 3 ਜੂਨ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਜਿਹੜਾ ਸ਼ਹੀਦੀ ਪੁਰਬ ਆ, ਬਹੁਤ ਵੱਡੀ ਪੱਧਰ ਤੇ ਸੰਗਤ ਆਈ। ਉਦੋਂ ਸ਼ਾਮ ਨੂੰ ਕਰਫਿਊ ਲਾ ਦਿੱਤਾ ਗਿਆ। ਸਵੇਰੇ ਸਾਝਰੇ ਜਿਹੜੀ ਆ 4 ਤਰੀਕ ਨੂੰ ਜਿਹੜੇ ਆ, ਅਸੀਂ ਆਉਣਾ ਸੀ 3 ਤਰੀਕ ਨੂੰ, ਪਰ ਜਦੋਂ ਇਸ ਗੱਲ ਦਾ ਕਨਫਰਮ ਹੋ ਗਿਆ ਫਿਰ ਅਸੀਂ ਨਹੀਂ ਆਏ, ਫਿਰ ਅਸੀਂ ਉੱਥੇ ਹੀ ਰਹੇ। ਤੇ ਉੱਥੇ ਜਿਹੜਾ ਕੁਛ ਵਾਪਰਿਆ ਤੁਸੀਂ ਦੇਖੋ ਕਿ 4, 4:30 ਦੇ ਸਵੇਰੇ ਸਾਝਰੇ ਜਿਹੜੇ ਆ ਉਹ ਗੋਲੇ ਜਿਹੜੇ ਪਹਿਲੇ ਵਾਰੇ ਉਹਨਾਂ ਨੇ ਇਹ ਕੀ ਨਾਮ ਸਰਾਂ ਵਾਲੀ ਸਾਈਡ ਤੇ ਟੈਂਕੀ 'ਚ ਮਾਰਿਆ, ਫਿਰ ਉਧਰ ਅਕਾਲ ਤਖਤ ਸਾਹਿਬ ਤੇ ਮਾਰਿਆ, ਫਿਰ ਇਹ ਸਾਰਾ ਚੱਲਦਾ ਰਿਹਾ 3 ਦਿਨ ਇਹ ਸਾਰਾ ਕੁਛ ਜਿਹੜਾ ਕਿ ਤਾਂਡਵ ਚੱਲਿਆ। 5 ਤਰੀਕ ਦੀ ਰਾਤ ਨੂੰ ਟੈਂਕ ਅੰਦਰ ਵੜ ਜਾਂਦੇ ਆ, ਫਿਰ ਉਹ ਟੈਂਕ ਜਿਹੜਾ ਅਕਾਲ ਤਖਤ ਸਾਹਿਬ ਦੇ ਸਾਹਮਣੇ ਤੱਕ ਪਹੁੰਚਦੇ ਆ। ਫਿਰ ਅਕਾਲ ਤਖਤ ਸਾਹਿਬ ਦੀ ਜੋ ਅੱਜ ਤੁਸੀਂ ਦੇਖੋ ਕਿ ਜਦੋਂ ਆਪਾਂ ਜਾਂਦੇ ਹਾਂ ਤੇ ਉਹ ਪੁਰਾਤਨ ਸਮੇਂ ਦਾ ਮਾਡਲ ਇੱਕ ਤਿਆਰ ਕਰਕੇ ਉਸ ਸਮੇਂ ਦੀ ਤਸਵੀਰ ਦੇ ਨਾਲ ਮੈਚ ਕਰਦਾ 3D model ਰੱਖਿਆ ਗਿਆ। ਬਿਲਕੁਲ ਉਹ ਮੰਜ਼ਰ ਸੀ ਜਿਹੜਾ ਉਦੋਂ ਸੀਗਾ। ਲਾਈਟਾਂ ਚਲੀਆਂ ਗਈਆਂ, ਪਾਣੀ ਖਤਮ ਹੋ ਗਿਆ ਤੇ ਬਹੁਤ ਗਰਮੀ ਦਾ ਮਾਹੌਲ ਸੀ ਬੱਚਿਆਂ ਦਾ, ਬਜ਼ੁਰਗਾਂ ਦਾ, ਕਿਉਂਕਿ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਉੱਥੇ ਸੀ। ਇਹ ਜਿਹੜਾ 84 ਆ, ਇਹ 84 ਜਿਵੇਂ ਜੇ ਕੋਈ ਅੱਜ ਕਹਿੰਦਾ ਵਾ, ਪਹਿਲੀ ਗੱਲ ਤਾਂ ਕੋਈ ਕਹਿੰਦਾ ਨਹੀਂ, ਤੇ ਪਰ ਮੈਂ ਇਹ ਗੱਲ ਕਰਦਾ ਕਿ ਇਹ ਸਾਡਾ ਇਤਿਹਾਸ ਹੈ। ਇਹ ਗੱਲ ਮੈਂ ਦੱਸਣੀ ਚਾਹੁੰਦਾ ਕਿ ਅਸੀਂ ਚਮਕੌਰ ਦੀ ਗੜ੍ਹੀ ਦੀ ਗੱਲ ਕਰਦੇ ਹਾਂ, ਗੁਰੂ ਸਾਹਿਬ ਦੀ ਬਰਾਬਰੀ ਨਹੀਂ ਕਹੂੰਗਾ, ਪਰ ਗੁਰੂ ਸਾਹਿਬ ਵੱਲੋਂ ਦਿੱਤੇ ਜਿਹੜੇ ਸਾਨੂੰ ਉਸ ਸਮੇਂ ਦੇ ਬਿਰਤਾਂਤ ਆ, ਉਸ ਦੇ ਸਿੱਖ ਨੇ ਉਸ ਦੇ ਪੈੜਾਂ 'ਚ ਪੈੜ ਪਾ ਕੇ ਚੱਲਣੀ ਹੈ। ਜੇ ਚਮਕੌਰ ਦੀ ਗੜ੍ਹੀ ਦੇ ਵਿੱਚ ਜਿਵੇਂ ਕਹਿੰਦੇ ਆ ਵੀ 40 ਸਿੰਘ ਸੀ ਤੇ ਇੱਕ ਪਾਸੇ ਜਿਹੜੇ 10 ਲੱਖ ਦਾ ਉਹ ਸੀਗਾ ਮਲਕਈਆ ਸੀ, ਤਾਂ ਇਹੀ ਗੱਲ ਇੱਥੇ ਸੀਗੀ।
ਬਿਲਕੁਲ।
ਤੁਸੀਂ ਦੇਖੋ ਕਿ ਦੇਸ਼ ਦੀ ਜਿਹੜੀ ਫੌਜ ਆਪਣੇ ਆਪ ਦੀ ਜਿਹੜੀ ਬਾਰਡਰ ਤੇ ਖੜਦੀ ਆ, ਕਿ ਦੇਸ਼ ਦਾ 70% ਜਿਹੜਾ ਰੈਵਨਿਊ ਉਹ 'ਤੇ ਲੱਗਦਾ ਵਾ, ਉਹਦੇ ਕੋਲ ਕਿੰਨੇ ਹਥਿਆਰ ਨੇ, ਉਹਦੇ ਕੋਲ ਜਹਾਜ਼ ਨੇ, ਉਹਦੇ ਕੋਲ ਹੈਲੀਕਾਪਟਰ ਨੇ, ਉਹਦੇ ਕੋਲ ਟੈਂਕ ਆ, ਉਹਦੇ ਕੋਲ ਤੋਪਾਂ ਨੇ, ਉਹਦੇ ਕੋਲ ਵੱਡੇ ਹਥਿਆਰ ਨੇ ਜਿਹੜੇ, ਉਹਨਾਂ ਦੇ ਨਾਲ ਮੁਕਾਬਲਾ ਜਿਹੜਾ ਵਾ ਉੱਥੇ ਮੁੱਠੀ ਭਰ ਲੋਕ ਥੋੜ੍ਹੇ ਗਿਣਤੀ 'ਚ ਜਿਨ੍ਹਾਂ ਨੇ ਲੜਾਈ ਲੜੀ, ਉਹ ਕਿੰਨੇ ਕੁ ਸੀਗੇ ਤੇ ਕਿੰਨੇ ਕੁ ਉਹਨਾਂ ਕੋਲ ਹਥਿਆਰ ਸੀਗੇ। ਮਤਲਬ ਉਹ ਜਿਹੜੀ ਲੜਾਈ ਲੜੀ ਗਈ, ਉਸ ਲੜਾਈ ਨੇ ਅੱਜ ਦੁਨੀਆ ਦੇ ਅੰਦਰ ਇੱਕ ਸਵਾਲ ਪੈਦਾ ਕਰ ਦਿੱਤਾ ਕਿ ਇੰਨੇ ਥੋੜ੍ਹੇ ਲੋਕ ਜਿਹੜੇ ਸੀ ਉਹਨਾਂ ਨੇ ਫੌਜ ਨੂੰ ਸ਼ਿਕਸਤ ਦਿੱਤੀ। 100 ਤੋਂ ਉੱਪਰ ਲੋਕ ਜਿਹੜੇ ਫੌਜੀ ਉੱਥੇ ਮਾਰੇ ਗਏ। ਜਿਹੜੇ ਜਨਰਲ ਬਰਾੜ ਜਦੋਂ ਦੱਸਦਾ ਨਾ, ਕਹਿੰਦਾ ਅਸੀਂ ਇਹ ਸੋਚਿਆ ਸੀ ਕਿ 2-4 ਘੰਟੇ ਦੇ ਵਿੱਚ ਅਸੀਂ ਸਾਰਾ ਕੁਝ ਕਰ ਲਾਂਗੇ, ਪਰ ਜਿਵੇਂ ਉਹ ਉਸ ਦੇ ਨਾਲ ਹੋਇਆ ਵਾਪਰਿਆ, ਉਹ ਆਪਣੇ ਆਪ ਦੇ ਵਿੱਚ history ਆ ਕਿ ਸਿੱਖਾਂ ਦਾ ਜਜ਼ਬਾ ਲੜਿਆ ਤੇ ਇੰਦਰਾ ਗਾਂਧੀ ਦੀ ਫੌਜ ਭਾੜੇ ਦੀ ਲੜੀ, ਤੇ ਅਖੀਰ ਦੇ ਵਿੱਚ ਇਹ ਗੱਲ ਹੋ ਗਈ ਕਿ ਸੰਤ ਜਿੱਤੇ ਤੇ ਫੌਜ ਹਾਰੀ।
ਬਿਲਕੁਲ ਤੁਹਾਡੇ ਤੋਂ
ਇਹ ਇਸ ਇਤਿਹਾਸ ਦੀ ਘਟਨਾ ਵਾ, ਇਹਨੂੰ ਭੁਲਾਇਆ ਨਹੀਂ ਜਾ ਸਕਦਾ ਤੇ ਭੁਲਾਉਣਾ ਚਾਹੀਦਾ ਵੀ ਨਹੀਂ ਤੇ ਭੁੱਲ ਸਕਦੀ ਵੀ ਨਹੀਂ, ਕਿਉਂਕਿ ਜਿਹੜੀ ਸਿੱਖ ਹੈ ਇਹਨਾਂ ਦਾ ਇਤਿਹਾਸ, history ਇੱਕ ਜਿਉਂਦੀ ਹੈ ਤੇ ਮਾਣ ਕਰਦੇ ਆ। ਇਹ ਕੋਈ ਸਮਝੌਤਾ ਨਹੀਂ ਹੈਗਾ। ਇਹ ਤਾਂ ਜਿਹੜਾ ਸੰਤਾਂ ਦੀ ਉਸ ਸਮੇਂ ਦਾ ਜਿਹੜਾ ਬਿਰਤਾਂਤ ਹੈ ਜਾਂ ਉਹਨਾਂ ਦੀ ਉਸ ਸਮੇਂ ਦੀ ਕਾਰਗੁਜ਼ਾਰੀ ਹੈ ਜਾਂ ਉਹਨਾਂ ਦੀ ਕਹਿਣੀ ਤੇ ਕਰਨੀ ਦੀ ਪੂਰੇ ਹੋਣ ਦੀ ਗੱਲ ਆ, ਇਹ ਮਰ ਨਹੀਂ ਸਕਦੀ। ਤੁਸੀਂ ਅੱਜ ਹੀ ਵੇਖੋ ਕਿ ਅੱਜ ਬਹੁਤ ਰੌਲਾ ਪੈ ਰਿਹਾ, ਬੜਾ ਵਿਵਾਦ ਪੈਦਾ ਹੋ ਗਿਆ ਕਿ ਇੱਕ 18 ਸਾਲ ਨੌਕਰੀ ਕਰਨ ਵਾਲੀ ਕੁਲਵਿੰਦਰ ਕੌਰ ਜਿਹਨੇ ਕੰਗਨਾ ਰਣੌਤ ਜਿਹੜੀ ਕਿ MP ਬਣ ਚੁੱਕੀ ਆ, ਉਹਦਾ ਕੱਦ ਬਣ ਗਿਆ ਬਹੁਤ ਵੱਡਾ, ਵੱਡੀ ਲੀਡਰ ਆ, ਉਹਦੇ ਮੂੰਹ ਤੇ ਤਮਾਚਾ ਇਸ ਕਰਕੇ ਮਾਰਤਾ ਨਾ ਉਹਨੇ ਕਿਉਂਕਿ ਉਹਦੇ ਅੰਦਰ ਅਣਖ ਜਿਉਂਦੀ ਹੈ ਨਾ। ਕੋਈ ਲੋਕ ਉਹਨੂੰ ਕਹਿਣਗੇ ਚੰਗਾ, ਕੋਈ ਕਹਿਣਗੇ ਮਾੜਾ, ਵੱਖਰੀ ਗੱਲ ਆ, ਪਰ ਕੰਗਨਾ ਰਣੌਤ ਨੇ ਜੋ ਬੀਜਿਆ ਉਹ ਉਹਨੂੰ ਵੱਢਿਆ। ਠੀਕ ਆ, ਉਹਦੇ ਲਈ ਉਹਨੂੰ ਸਸਪੈਂਡ ਕਰ ਦੇਣਗੇ, ਉਹਨੂੰ ਕੋਈ ਸਜ਼ਾ ਲਾ ਦੇਣਗੇ, ਉਹ ਵੱਖਰੀ ਗੱਲ ਆ। ਉਸ ਦੇ ਲਈ ਉਹਦੇ ਹੱਕ ਲਈ ਲੋਕ ਲੜਾਈ ਵੀ ਲੜਨਗੇ, ਮੈਂ ਵੀ ਉਹਨਾਂ 'ਚ ਹੋਊਂਗਾ। ਪਰ ਮੈਂ ਇਹ ਗੱਲ ਕਰਦਾ ਕਿ ਇਹ ਇੱਥੇ ਭੁੱਲਣ ਵਾਲੀ ਗੱਲ ਕੋਈ ਨਹੀਂ। ਤੇ ਇਹ ਵੀ ਗੱਲ ਕਲੀਅਰ ਆ ਕਿ ਜਿਹੜੇ ਘੱਲੂਘਾਰੇ ਮਾਰ ਨਹੀਂ ਸਕਦੇ, ਘੱਲੂਘਾਰੇ ਨਹੀਂ ਮਾਰ ਸਕਦੇ ਇਹ, ਪਰ ਘੱਲੂਘਾਰਿਆਂ ਦੀ ਯਾਦ ਨੂੰ ਭੁਲਾਉਣ ਨਾਲ ਕੌਮਾਂ ਖਤਮ ਹੋ ਜਾਂਦੀਆਂ, ਕਿਉਂਕਿ ਇਤਿਹਾਸ ਇੱਕ ਸੇਧ ਦਿੰਦਾ, ਇਤਿਹਾਸ ਤੁਹਾਨੂੰ ਜਜ਼ਬਾ ਦਿੰਦਾ, ਇਤਿਹਾਸ ਤੁਹਾਨੂੰ ਰਸਤਾ ਦਿੰਦਾ, ਇਤਿਹਾਸ ਤੁਹਾਨੂੰ ਆਪਣਾ ਪਿਛੋਕੜ ਯਾਦ ਕਰਾਉਂਦਾ। ਇਹ ਗੱਲ ਠੀਕ ਆ ਕਿ ਜਿਹੜੀਆਂ ਕੌਮਾਂ ਦੇ ਉਹਦੇ ਕੋਲ ਇਤਿਹਾਸ ਹੀ ਨਹੀਂਗਾ, ਕੋਈ ਕੁਰਬਾਨੀ ਨਹੀਂ ਹੈਗੀ, ਉਹ ਕੀ ਕਰਨਗੇ? ਉਹ ਭਾੜੇ ਦੇ ਕਿਰਾਏ ਦਾ ਮਤਲਬ ਇਤਿਹਾਸ ਲੈਣਗੇ। ਇੱਥੇ ਤਾਂ ਸਾਡੇ ਕੋਲ ਸਭ ਕੁਛ ਹੀ ਹੈ।
ਕਿਹੜੀ ਗੱਲ ਆ ਜਿਹੜੀ ਤੁਸੀਂ ਦੇਖੋ ਕਿ ਹਰ ਥਾਂ ਤੇ ਹਰ ਗੱਲ ਦੇ ਵਿੱਚ, ਚਾਹੇ ਮਾਨਵਤਾ ਦੀ ਗੱਲ ਆਉਂਦੀ ਹੈ, ਚਾਹੇ ਜ਼ੁਲਮ ਦੀ ਗੱਲ ਆਉਂਦੀ ਆ, ਔਰੰਗਜ਼ੇਬ ਦੇ ਜ਼ੁਲਮ ਦੀ ਗੱਲ ਆਉਂਦੀ ਆ, ਜਨੇਊ ਉਤਰਨ ਦੀ ਗੱਲ ਆਉਂਦੀ ਆ, ਕਿੱਡੀ ਵੱਡੀ ਸਿੱਖਾਂ ਦੇ ਕੋਲੇ ਕਿੰਨਾ ਬਹੁਮੂਲਾ ਇਤਿਹਾਸ ਹੈ ਕਿ ਗੁਰੂ ਨਾਨਕ ਦੇਵ ਜੀ ਉਹ ਜਨੇਊ ਨਹੀਂ ਪਹਿਨਦੇ, ਪਰ ਨੌਵੇਂ ਗੁਰੂ ਨਾਨਕ ਉਸ ਜਨੇਊ ਨੂੰ ਬਚਾਉਣ ਵਾਸਤੇ ਆਪਣਾ ਸੀਸ ਦੇ ਦਿੰਦੇ।
ਬਿਲਕੁਲ ਬਿਲਕੁਲ।
ਤੇ ਉਹ 9 ਸਾਲ ਦੇ ਉਹਨਾਂ ਦੇ ਪੁੱਤਰ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ ਕਿ ਤੁਹਾਡੇ ਤੋਂ ਵੱਡਾ ਇਹਨਾਂ ਦਾ ਰੱਖਿਅਕ ਕੌਣ ਹੋ ਸਕਦਾ। ਇਹ ਵੀ ਗੱਲ ਇੱਕ ਹੋਰ ਸੋਚਣ ਵਾਲੀ ਜਿਹੜੀ ਪਿਛਲੇ ਸਮੇਂ 'ਚ ਨਹੀਂ ਸੋਚੀ ਜਾਂਦੀ ਕਿ ਜਿੱਥੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਸੀ, ਉਹਦੇ ਆਲੇ ਦੁਆਲੇ 22 ਧਾਰ ਦੇ ਰਾਜੇ ਹਿੰਦੂ ਰਾਜੇ ਸੀ, ਰਾਜਪੂਤ ਰਾਜੇ ਸੀ, ਉਹਨਾਂ ਦਾ ਰਾਜ ਸੀਗਾ। ਠੀਕ ਆ, ਉਹ ਔਰੰਗਜ਼ੇਬ ਦੇ ਨਾਲ ਸਹਿਮਤ ਸੀਗੇ, ਉਹਨਾਂ ਨੇ ਆਪਣੀਆਂ ਜ਼ਮੀਰਾਂ ਕਹਿੰਦੇ ਵੇਚ ਕੇ ਉਹਨਾਂ ਦੇ ਨਾਲ ਲੱਗੇ ਸੀ। ਤੇ ਉਹ ਜਿਹੜੇ ਕਸ਼ਮੀਰੀ ਪੰਡਤ ਚੱਲ ਕੇ ਆਏ, ਉਹਨਾਂ ਕੋਲ ਨਹੀਂ ਆਏ, ਕਿਉਂਕਿ ਉਹਨਾਂ ਕੋਲ ਸੱਤਾ ਸੀ, ਉਹਨਾਂ ਕੋਲ ਨਹੀਂ ਗਏ, ਪਰ ਉਹ ਗੁਰੂ ਕਹਿੰਦੇ ਤੇਗ ਬਹਾਦਰ ਜੀ ਕੋਲੇ ਗਏ, ਉਹਨਾਂ ਦੇ ਸਥਾਨ ਤੇ ਗਏ, ਉਹਨਾਂ ਨੂੰ ਲੱਗਿਆ ਕਿ ਇਹ ਸਾਡੀ ਬਾਂਹ ਫੜਨਗੇ। ਇਹ ਇਤਿਹਾਸ ਵੱਖਰਾ ਵਾ ਆਪਣੇ ਆਪ ਦੇ ਵਿੱਚ ਬਹੁਤ। ਹੁਣ ਕਿਉਂ 2% ਸੀ ਨਾ ਇਸ ਦੇਸ਼ ਦੇ ਤਾਂ 2% ਸੀ। ਉਹ ਕੋਈ ਮੈਂ ਤਾਂ ਗਿਣਤੀ ਕਰ ਨਹੀਂ ਲਈ, ਉਹ ਤਾਂ history ਨੇ ਲਿਖਿਆ ਤੇ ਉਹਨੂੰ ਮਿਟਾਇਆ ਵੀ ਨਹੀਂ ਜਾ ਸਕਦਾ।
ਜੀ।
ਕਿਵੇਂ ਤੁਸੀਂ ਦੇਖੋਗੇ 100 ਦੇ ਵਿੱਚੋਂ 90 ਸਿਰ ਤੁਸੀਂ ਦੇ ਰਹੇ ਹੋ, ਕਿੰਨੀਆਂ ਜੇਲ੍ਹਾਂ ਕੱਟ ਰਹੇ ਹੋ, ਕੀ ਕੁਛ ਕਰ ਰਹੇ ਹੋ। ਹੁਣ ਤੁਸੀਂ ਉਹ ਕਾਲੇ ਪਾਣੀ ਦੀ ਜੇਲ੍ਹਾਂ ਦੀ ਦੇਖ ਲਓ ਗੱਲ ਕਿ ਕਾਲੇ ਪਾਣੀ ਦੇ ਵਿੱਚ ਸਾਰੀਆਂ ਸਾਰੀਆਂ ਉਮਰਾਂ ਜਿਹੜੀਆਂ ਦੀਵਾਨ ਸਿੰਘ ਕਾਲੇ ਪਾਣੀ ਜਿਹੜੇ ਆ, ਸਾਰੀ ਉਮਰ ਉਹਨਾਂ ਨੇ ਉੱਥੇ ਕੱਟੀ ਤੇ ਆਖਰੀ ਸਾਹ ਵੀ ਉਹਨੇ ਉੱਥੇ ਲਿਆ। ਹੋਰ ਬੱਬਰ ਜਿਹੜੇ ਅਕਾਲੀ ਸੀ, ਹੋਰ ਸੀ, ਏਡੀਆਂ ਵੱਡੀਆਂ ਕੁਰਬਾਨੀਆਂ ਜਿਹੜੀਆਂ ਵਾ, ਜਾਂ ਬਾਹਰੋਂ ਜਹਾਜ਼ ਆਉਂਦੇ ਆ, ਉਹ ਸਾਰੇ ਜਿੰਨਾ ਕੁ ਸਿੱਖਾਂ ਨੇ ਕੀਤਾ, ਕਿਉਂਕਿ ਸਿੱਖ ਇੱਕ ਆਪਣਾ ਫਰਜ਼ ਸਮਝਦੇ ਆ ਕਿ ਇਹ ਜਿਹੜਾ ਜ਼ੁਲਮ ਹੈ ਅੰਗਰੇਜ਼ ਦਾ, ਉਸ ਨੂੰ ਅਸੀਂ ਬਰਦਾਸ਼ਤ ਨਹੀਂ ਕਰਨਾ। ਤੇ ਸੀ 2% ਹੀ। ਤੇ ਕੀ ਉਹਨਾਂ ਨੇ ਠੇਕਾ ਲਿਆ ਸੀ? ਕੀ ਉਹਨਾਂ ਨੇ ਠੇਕਾ ਲਿਆ ਸੀ ਕਿ ਉਹ 98% ਦੇ ਵਾਸਤੇ ਆਪਣੇ ਸਿਰ ਦੇਣ? ਉਹ ਠੇਕਾ ਨਹੀਂ ਸੀ ਲਿਆ, ਉਹ ਆਪਣੇ ਤੌਰ ਤੇ ਉਹਨਾਂ ਦਾ ਫਰਜ਼ ਬਣਦਾ ਸੀ।
ਹੂੰ ਹੂੰ ਹੂੰ।
ਜਿਹੜੀ ਸ਼ਕਤੀ ਉਹ ਆਪਣੇ ਅਕਾਲ ਤਖਤ ਤੋਂ ਲੈਂਦੇ ਆ। ਸਿੱਖਾਂ ਦੇ ਕੋਲੇ ਇੱਕ ਵੱਖਰਾ ਕਨਸੈਪਟ ਹੈ, ਭਾਵੇਂ ਕਿ ਇਹ ਵੱਖਰਾ ਨਹੀਂ ਹੈਗਾ। ਮੈਂ ਤਾਂ ਬਹੁਤ ਵਾਰ ਗੱਲ ਕਰਦਾ ਹੁੰਦਾ ਕਿ ਇੱਥੇ ਨਾਅਰਾ ਲਾਇਆ ਜਾਂਦਾ ਜੀ ਧਰਮ ਦੇ ਨਾਲ ਰਾਜਨੀਤੀ ਨਹੀਂ ਹੋਣੀ ਚਾਹੀਦੀ। ਰਾਜਨੀਤੀ ਕਿਉਂ ਨਹੀਂ ਹੋਣੀ ਚਾਹੀਦੀ? ਕੀ ਅੱਜ ਰਾਮ ਮੰਦਿਰ ਦੀ ਗੱਲ ਕਰਦੇ ਆ, ਕੀ ਰਾਮ ਚੰਦਰ ਜੀ ਕਿਹੜਾ ਇਕੱਲੇ ਹਿੰਦੂ ਦੇ ਅਵਤਾਰ ਸੀ? ਉਹ ਇੱਕ ਰਾਜੇ ਵੀ ਸੀ, ਉਹਨਾਂ ਨੇ ਕਿੰਨੀ ਦੇਰ ਰਾਜ ਕੀਤਾ। ਕ੍ਰਿਸ਼ਨ ਜੀ ਅਵਤਾਰ ਸੀ, ਉਹ ਇੱਕ ਰਾਜੇ ਸੀ। ਇਹ ਗੱਲਾਂ ਕਰਨ ਵਾਲੀਆਂ ਨਹੀਂ, ਆਪਦੇ ਸੂਟ ਕਰਦੀਆਂ ਨਹੀਂ ਕਰਦੀਆਂ। ਸਿੱਖੀ ਦਾ ਫਲਸਫਾ ਜਿਹੜਾ ਉਹ ਧਰਮ ਤੇ ਰਾਜਨੀਤੀ ਦਾ, ਪਰ ਇੱਕ ਫਰਕ ਹੈ ਕਿ ਨਿਸ਼ਾਨ ਜਿਹੜੇ ਆ ਅਕਾਲ ਤਖਤ ਦੇ ਸਰਬੋਂ, ਜਿਹੜਾ ਰਾਜਨੀਤੀ ਦਾ ਨਿਸ਼ਾਨ ਆ ਉਹ ਨੀਵਾਂ ਤੇ ਧਰਮ ਦਾ ਨਿਸ਼ਾਨ ਉੱਚਾ ਵਾ।
ਧਰਮ ਦਾ ਉੱਚਾ।
ਤੇ ਇਹ ਜਿਹੜਾ ਰਾਜ ਧਰਮ ਦੇ ਪ੍ਰਭਾਵ 'ਚ ਹੋਊਗਾ, ਧਰਮ ਦੇ ਅਧੀਨ ਹੋਊਗਾ, ਉਹ ਰਾਜ ਚੰਗਾ ਹੋਊਗਾ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਸ ਤਰ੍ਹਾਂ ਦੇ ਰਾਜ ਕਰਨ ਲਈ ਬਾਅਦ 'ਚ ਵੀ ਕੋਸ਼ਿਸ਼ਾਂ ਹੋਈਆਂ, ਉਹ ਚੰਗਾ ਰਾਜ ਉਹਨਾਂ ਨੇ ਦਿੱਤਾ।
ਬਿਲਕੁਲ।
ਸੋ ਇਸ ਕਰਕੇ ਜਿਹੜਾ ਸਿੱਖਾਂ ਦਾ ਇਹ ਫਲਸਫਾ ਵਾ, ਇਹ ਆਪਣੇ ਆਪ ਵਿੱਚ ਬਹੁਤ ਮਹਾਨਤਾ ਰੱਖਦਾ। ਸਿੱਖ ਨੂੰ ਤਾਂ ਮਾਣ ਕਰਦਾ ਹੀ ਕਰਦਾ, ਜਿਹੜੇ ਮਾਨਵਤਾ ਦਾ ਗੱਲ ਕਰਨ ਵਾਲੇ ਉਹ ਲੋਕ ਵੀ ਇਸ ਗੱਲ ਨੂੰ ਯਾਦ ਰੱਖਦੇ ਆ। ਸੋ ਇਹ ਜਿਹੜੀਆਂ ਜਿਵੇਂ ਕਹਿੰਦੇ ਨਾ ਵੀ ਘੱਲੂਘਾਰੇ, ਇਹ ਨਾ ਭੁੱਲਣ ਯੋਗ ਆ ਤੇ ਨਾ ਇਹ ਬਖਸ਼ਣ ਯੋਗ ਆ। ਸੋ ਆਮ ਆਪਾਂ ਇਹ ਸਾਰੀ ਗੱਲ ਪੜ੍ਹਦੇ ਹਾਂ।